ਬਾਈ ਜੀ, ਜਿਹੜੀਆਂ ਆਪਾਂ ਮਿਰਚਾਂ ਤੋੜੀਆਂ ਸੀ ਨਾ, ਹਰੀ ਮਿਰਚ, ਇਹ ਵੀ ਜੁੜਮੀ ਆ ਗਈ। ਇੱਕੇ ਨਾਕੂ ਤੇ ਦੋ ਮਿਰਚਾਂ ਲੱਗ ਗਈਆਂ, ਜੁੜਮੀਆਂ ਆ ਗਈਆਂ। ਆਹ ਦੇਖੋ, ਤੁਹਾਨੂੰ ਦਿਖਾ ਰਿਹਾ ਚੰਗੀ ਤਰ੍ਹਾਂ ਮੈਂ। ਇੱਕ ਟੋਪੀ ਥੱਲੇ ਦੋਨੇ। ਆਹ ਨਾਕੂ ਦੀ ਟੋਪੀ ਜਿਹੜੀ, ਇੱਕ ਟੋਪੀ 'ਚ ਦੋ ਪੈਦਾ ਹੋਈਆਂ ਜੁੜਵੀਆਂ ਮਿਰਚਾਂ। ਹਰੀ ਮਿਰਚ ਹੈ ਇਹ। ਆ ਮੈਂ ਦੁਬਾਰੇ ਚੱਕਦਾ, ਦੋ ਹੈ ਇਹ। ਨਾਕੂ ਇੱਕ ਹੈ, ਟੋਪੀ ਦੇ ਥੱਲੇ ਦੋਨੇ ਜੁੜਵੀਆਂ ਹੋਈਆਂ ਇਹ ਹਰੀਆਂ ਮਿਰਚਾਂ। ਹੁਣ ਆਪਾਂ ਕੱਲ੍ਹ ਨੂੰ ਲਾਲ ਮਿਰਚਾਂ ਦੀ ਵੀ ਪਾਵਾਂਗੇ, ਜਿਹੜੀ ਇਹ ਤੋਂ ਪੈਦਾ ਹੋਈਆਂ, ਹਰੀ ਤੋਂ ਲਾਲ ਬਣੀ ਹੈ, ਉਹ ਤੁਹਾਨੂੰ ਦਿਖਾਉਣੇ ਕੱਲ੍ਹ ਨੂੰ।